ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਆਹ ਗੋਬਿੰਦਗੜ੍ਹ ਰੋਡ ਤੇ ਬਹੁਤ ਜਾਣੀ ਭਿਆਨਕ ਐਕਸੀਡੈਂਟ ਹੋਇਆ, ਮਤਲਬ ਕਿਸੇ ਗੱਡੀ ਨਾਲ ਨਹੀਂ। ਆਹ ਦੇਖੋ ਤੁਸੀਂ, ਰੱਬ ਨੇ ਜਿਹਨੂੰ ਰੱਖਣਾ ਰੱਖ ਹੀ ਲੈਣਾ, ਚਾਹੇ ਕੁਛ ਵੀ ਹੋ ਜਾਵੇ। ਉੱਥੋਂ ਟੁੱਟ ਕੇ ਉਹ ਧੱਕ ਕੇ ਲੈ ਆਈ ਚੀਜ਼ ਮੂਹਰ ਨੂੰ, ਇਹਨੂੰ ਟਰਾਲੇ ਦੇ ਮੂੰਹ ਨੂੰ। ਡਰਾਈਵਰ ਵਿਚਾਰਾ ਉੱਧਰ ਬੈਠਾ ਵਾ ਸਾਹਮਣੇ। ਡਰਾਈਵਰ ਨੂੰ ਪੁੱਛਿਆ ਤਾਂ ਉਹ ਕਹਿੰਦਾ ਵੀ ਪਰਲੀ ਸਾਈਡ ਤੋਂ ਕਿਸੇ ਨੇ ਮੈਨੂੰ ਮਤਲਬ ਕੱਟ ਮਾਰਿਆ, ਇੱਕ ਲਖਤ ਟਰਾਲਾ ਇੱਧਰ ਨੂੰ ਆ ਗਿਆ। ਉਹਨੂੰ ਨਹੀਂ ਪਤਾ ਸੀਗਾ ਵੀ ਇੱਧਰ ਐਂ ਰੋਡ ਦੇ ਵਿਚਾਲੇ ਜਗ੍ਹਾ ਖਾਲੀ ਛੱਡੀ ਹੋਈ ਆ। ਇਹ ਬਹੁਤ ਗਲਤ ਕੰਮ ਆ ਯਾਰ, ਐਂ ਖਾਲੀ ਨਹੀਂ ਛੱਡਣੀ ਚਾਹੀਦੀ। ਆਹ ਦੇਖੋ, ਉਹਨੂੰ ਪਤਾ ਹੀ ਨਹੀਂ ਲੱਗਿਆ ਵਿਚਾਰੇ ਨੂੰ। ਉਹ ਕਹਿੰਦਾ ਮੈਨੂੰ ਇੱਧਰੋਂ ਵੀ ਇੱਥੇ ਜਗ੍ਹਾ ਹੈ, ਮਤਲਬ ਵਿੱਚ ਥੱਲੇ ਨੀਚੇ ਨੂੰ ਪਾਣੀ ਰੱਖਣ ਨੂੰ ਰਸਤਾ ਛੱਡਿਆ ਹੋਇਆ। ਪਰ ਵਿਚਾਰੇ ਦੀ ਜਾਨ ਬਚ ਗਈ, ਨੁਕਸਾਨ ਤਾਂ ਸਾਰਾ ਹੋ ਗਿਆ ਟਰਾਲੇ ਦਾ। ਆਹ ਸੀਗਾ ਸਾਰਾ ਸਮਾਨ ਵਿਚਾਰੇ ਦਾ ਢੇਰੀ ਹੋ ਗਿਆ ਵਿੱਚ।